ਪੰਜਾਬੀ ਲਿਖਤ ਚੈਨਲ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਮੇਰੇ ਵੱਲੋਂ, ਜਾਣੀ ਹਰਪ੍ਰੀਤ ਵੱਲੋਂ ਬਹੁਤ-ਬਹੁਤ ਸਵਾਗਤ ਹੈ। ਸੋ ਦੋਸਤੋ, ਕੱਲ ਅਸੀਂ ਗੱਲ ਕਰੀ ਸੀਗੀ ਭੈਣ ਭਰਾ ਦੇ ਟੁੱਟਦੇ ਰਿਸ਼ਤਿਆਂ ਦੀ, ਤੇ ਅੱਜ ਦਾ ਸਾਡਾ ਵਿਸ਼ਾ ਹੈ ਕਿ ਲਗਾਤਾਰ ਪੰਜਾਬ ਦੇ ਵਿੱਚ ਵੱਧ ਰਹੇ ਬਿਰਧ ਆਸ਼ਰਮਾਂ ਦੀ ਗਿਣਤੀ, ਸੜਕਾਂ ਤੇ ਰੁਲਦੇ ਮਾਂ-ਬਾਪ, ਤੇ ਇਹਦੇ ਲਈ ਸਾਡੇ ਸਮਾਜ ਦੇ ਵਿੱਚ ਰਹਿਣ ਵਾਲੇ ਉਹ ਖੱਬੀ ਖਾਨ ਨੌਜਵਾਨ ਜਿਨ੍ਹਾਂ ਦੇ ਮਾਪੇ ਸੜਕਾਂ ਤੇ ਰੁਲਦੇ ਫਿਰਦੇ ਆ ਜਾਂ ਉਹਨਾਂ ਨੂੰ ਬਿਰਧ ਆਸ਼ਰਮਾਂ ਵਿੱਚ ਛੱਡਿਆ ਗਿਆ। ਇਹ ਸਾਡਾ ਅੱਜ ਦਾ ਵਿਸ਼ਾ ਹੈ ਕਿ ਲਗਾਤਾਰ ਜਿਹੜੇ ਬਿਰਧ ਆਸ਼ਰਮ ਪੰਜਾਬ ਦੇ ਵਿੱਚ ਕਿਉਂ ਲਗਾਤਾਰ ਵੱਧ ਰਹੇ ਨੇ, ਇਹਦਾ ਕਾਰਨ ਕੀ ਹੈ। ਸੋ ਦੋਸਤੋ, ਇਹਦਾ ਜਿਹੜਾ ਕਾਰਨ ਹੈ ਕਿ ਅੱਜ ਸਾਡੇ ਜਿਹੜੇ ਬਜ਼ੁਰਗ ਨੇ, ਮਾਂ-ਪਿਓ ਨੇ, ਉਹਨਾਂ ਦੀ ਅਸੀਂ ਕਦਰ ਕਰਨੀ ਬੰਦ ਕਰ ਦਿੱਤੀ ਆ। ਅਸੀਂ ਦੇਖਾ ਦੇਖੀ ਦੇ ਵਿੱਚ ਸੋਸ਼ਲ ਮੀਡੀਆ ਤੇ ਕੁਛ ਅਜਿਹੀਆਂ ਚੀਜ਼ਾਂ ਪਰੋਸੀਆਂ ਗਈਆਂ ਜਾਂ ਇਹੋ ਜਿਹੀਆਂ ਚੀਜ਼ਾਂ ਮਿਲਦੀਆਂ ਨੇ ਜਿਨ੍ਹਾਂ ਦੇ ਵਿੱਚ ਮਾਂ-ਬਾਪ ਨੂੰ ਲੋਕ ਸਾਂਭਣ ਦੀ ਬਜਾਏ ਘਰੋਂ ਕੱਢ ਦਿੰਦੇ ਆ। ਬਹੁਤ ਵੱਡੇ ਵੱਡੇ ਅਮੀਰ ਘਰਾਣਿਆਂ ਦੇ ਮਾਂ-ਬਾਪ, ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਮਿੰਟੂ ਜੀ ਤੇ ਪਾਲ ਖਰੋੜ ਜੀ, ਬਹੁਤ ਵੱਡੀਆਂ ਵੱਡੀਆਂ ਸੰਸਥਾਵਾਂ ਇਹ ਦੋਨੋਂ ਵੀਰ ਚਲਾ ਰਹੇ ਆ। ਉਹਨਾਂ ਸੰਸਥਾਵਾਂ ਦੇ ਵਿੱਚ ਬਹੁਤ ਸਾਰੇ ਬਿਰਧ ਤੇ ਬਜ਼ੁਰਗ ਜੋੜੇ ਅਕਸਰ ਹੀ ਅਸੀਂ ਉਹਨਾਂ ਨੂੰ ਉੱਥੇ ਦੇਖਦੇ ਹਾਂ। ਤੋ ਅਕਸਰ ਵੱਡੇ ਵੱਡੇ ਸ਼ਹਿਰਾਂ ਦੇ ਵਿੱਚੋਂ, ਵੱਡੇ ਵੱਡੇ ਲੈਂਡਲੋਰਡਾਂ ਦੇ ਘਰੋਂ, ਕੋਠੀਆਂ ਦੇ ਵਿੱਚੋਂ ਰੈਸਕਿਊ ਕਰਕੇ ਉੱਥੋਂ ਕੱਢ ਕੇ ਲੈ ਕੇ ਜਾਂਦੇ ਆ, ਜਦੋਂ ਉਹਨਾਂ ਕੋਲੇ ਕੋਈ ਇਸ ਤਰ੍ਹਾਂ ਦੀ ਵੀਡੀਓ ਪਹੁੰਚਦੀ ਆ।
ਅਸੀਂ ਕਹਿੰਦੇ ਹਾਂ ਕਿ ਜੇਕਰ ਅਸੀਂ ਰੱਬ ਨੂੰ ਪਾਉਣਾ ਹੈ ਜਾਂ ਅਸੀਂ ਰੱਬ ਸੱਚਮੁੱਚ ਹੀ ਰੱਬ ਦੇਖਣਾ ਹੈ, ਤਾਂ ਸਾਡੇ ਮਾਂ ਦੇ ਪੈਰਾਂ ਦੇ ਵਿੱਚ ਜੰਨਤ ਹੈ, ਮਾਂ ਦੀਆਂ ਪੈਰਾਂ ਦੇ ਵਿੱਚ ਸਵਰਗ ਹੈ, ਮਾਂ ਪਿਓ ਦੇ ਪੈਰਾਂ ਵਿੱਚ ਉਹ ਚੀਜ਼ ਹੈ ਜਿਹੜੀ ਸਾਨੂੰ ਕਿਤੇ ਨਹੀਂ ਮਿਲਦੀ। ਸਾਨੂੰ ਮਾਂ ਪਿਓ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਜਿਸ ਇਨਸਾਨ ਦਾ ਮਾਂ ਪਿਓ ਇਸ ਸੰਸਾਰ ਤੇ ਹੈ, ਉਸ ਬੰਦੇ ਨੂੰ ਮੇਰੀ ਆਪਣੀ ਪਰਸਨਲ ਸੋਚ ਦੇ ਮੁਤਾਬਕ ਕਿਸੇ ਮੰਦਰ, ਮਸਜਿਦ, ਗੁਰਦੁਆਰੇ, ਕਿਸੇ ਵੀ ਧਾਰਮਿਕ ਸਥਾਨ ਤੇ ਜਾਣ ਦੀ ਲੋੜ ਨਹੀਂ ਹੈ, ਕਿਉਂਕਿ ਉਹਦਾ ਜਿਹੜਾ ਪਰਮਾਤਮਾ ਵਾਹਿਗੁਰੂ ਆ, ਰੱਬ ਹੈ, ਉਹਦੇ ਮਾਂ ਪਿਓ ਬੈਠੇ ਆ। ਉਹਨਾਂ ਨੂੰ ਟਾਈਮ ਸਿਰ ਮੌਸਮ ਦੇ ਹਿਸਾਬ ਨਾਲ ਕੱਪੜੇ ਧੋਤੇ ਮਿਲਣ, ਉਹਨਾਂ ਨੂੰ ਦੋ ਚਾਰ ਘੰਟੇ ਗੱਲਾਂ ਕਰਨ ਵਾਸਤੇ ਉਹਨਾਂ ਦੇ ਨਾਲ ਸਾਨੂੰ ਬੈਠਣਾ ਹੋਵੇ। ਪਰਿਵਾਰਕ ਗੱਲਾਂ ਬਾਤਾਂ ਜਿਹੜੀਆਂ ਪਹਿਲਾਂ ਚੱਲਦੀਆਂ ਸੀ, ਉਹ ਹੁੰਦੀਆਂ ਹੋਣ, ਭੂਆ ਦੀਆਂ, ਫੁੱਫੜ ਦੀਆਂ, ਭਰਾਵਾਂ ਦੀਆਂ, ਪਰਿਵਾਰਕ ਦੀਆਂ, ਦੁੱਖ ਸੁੱਖ ਦੀਆਂ, ਮਾਸੀਆਂ ਦੀਆਂ, ਹੋਰ ਜਿੰਨੇ ਵੀ ਸਾਡੇ ਪਹਿਲਾਂ ਰਿਸ਼ਤੇਦਾਰ ਹੁੰਦੇ ਸੀ ਉਹਨਾਂ ਦੀਆਂ। ਪਰ ਅੱਜ ਦੀ ਸਾਡੀ ਨੌਜਵਾਨ ਪੀੜ੍ਹੀ ਦੇਖਾ ਦੇਖੀ ਦੇ ਵਿੱਚ ਧਾਰਮਿਕ ਸਥਾਨਾਂ ਵੱਲ ਨੂੰ ਤਾਂ ਹੋ ਹੀ ਰਹੀ ਹੈ, ਪਰ ਆਪਣੇ ਮਾਂ ਪਿਓ ਨਹੀਂ ਸਾਂਭੇ ਜਾਂਦੇ। ਮਾਂ ਪਿਓ ਨੂੰ ਅਸੀਂ ਸੜਕਾਂ ਤੇ ਰੋਲ ਦਿੱਤਾ ਹੈ, ਸਾਰੀ ਉਮਰ ਦੀ ਕਮਾਈ ਖਾ ਕੇ, ਉਹਨਾਂ ਦੀ ਸਾਰੀ ਜਾਇਦਾਦ, ਸਾਰਾ ਪੈਸਾ ਧੇਲਾ ਲੈ ਕੇ ਉਹਨਾਂ ਨੂੰ ਅਸੀਂ ਅਨਾਥ ਕਰਕੇ ਸੜਕ ਤੇ ਛੱਡਤਾ। ਆਪ ਅਸੀਂ ਮਖਮਲ ਦੇ ਗੱਦਿਆਂ ਤੇ ਸੌਂਦੇ ਹਾਂ। ਪਰ ਸੁਣਨ ਵਿੱਚ ਇਹ ਵੀ ਆਉਂਦਾ ਕਿ ਜਿਹੜਾ ਇਨਸਾਨ ਆਪਣੇ ਮਾਂ ਪਿਓ ਨੂੰ ਦੁਖੀ ਕਰਦਾ, ਉਹ ਕਦੇ ਸੁੱਖ ਨਹੀਂ ਪਾਉਂਦਾ, ਕਿਉਂਕਿ ਦੁਖੀ ਮਾਂ ਪਿਓ ਦੇ ਦਿਲ ਤੋਂ ਨਿਕਲੀ ਹੋਈ ਆਵਾਜ਼ ਸਿੱਧੀ ਧੁਰ ਦਰਗਾਹ ਫਿਰ ਉਹ ਪਰਮਾਤਮਾ ਦੇ ਨਾਲ ਜਾ ਕੇ ਮਿਲ ਜਾਂਦੀ ਹੈ। ਤੇ ਫਿਰ ਇਹੋ ਜਿਹੇ ਅਨਿਆਂ ਕਰਨ ਵਾਲੇ ਬੱਚਿਆਂ ਨੂੰ ਜਾਂ ਉਹਨਾਂ ਦੀਆਂ ਘਰ ਵਾਲੀਆਂ ਨੂੰ, ਉਹਨਾਂ ਦੀਆਂ ਪਤਨੀਆਂ ਨੂੰ ਫਿਰ ਉਹ ਕਿਤੇ ਵੀ ਪਰਮਾਤਮਾ ਬਖਸ਼ਦਾ ਨਹੀਂ ਹੈਗਾ। ਅਸੀਂ ਕਹਿੰਦੇ ਹਾਂ ਵੀ ਸਾਡੇ ਮਾਂ ਪਿਓ ਨੂੰ ਲੋਕ ਤਾਂ ਸਾਂਭਣ, ਸਾਨੂੰ ਸਾਡਾ ਮਾਂ ਪਿਓ ਨਾ ਸਾਂਭਣਾ ਪਵੇ। ਅੱਜ ਅਸੀਂ ਨੌਜਵਾਨ ਹੈ, ਕੱਲ੍ਹ ਸਾਡੇ ਤੇ ਵੀ ਬੁਢਾਪਾ ਆਉਣਾ ਹੈ।
ਅਸੀਂ ਵੀ ਵੀ ਬਜ਼ੁਰਗ ਹੋਣਾ, ਕਿਉਂਕਿ ਜਿਵੇਂ ਜਿਵੇਂ ਉਮਰ ਵੱਧਦੀ ਹੈ ਉਵੇਂ ਉਵੇਂ ਬੰਦੇ ਦਾ ਸਰੀਰ ਦਾ ਜਿਹੜਾ ਮਾਸ ਹੈ ਉਹ ਢਿੱਲਾ ਪੈਣਾ ਸ਼ੁਰੂ ਹੋ ਜਾਂਦਾ ਹੈ। ਅਖੀਰ ਜਿਹੜਾ ਲੋਹੇ ਵਰਗਾ ਸਰੀਰ ਹੁੰਦਾ, ਮਜ਼ਬੂਤ ਲੋਹੇ ਵਰਗਾ ਸਰੀਰ ਹੁੰਦਾ, ਜੰਗ ਸਰੀਰ, ਉਹਨੂੰ ਫਿਰ ਜਦੋਂ ਬੁਢਾਪਾ ਆਉਂਦਾ ਹੈ, ਬੁਢਾਪਾ ਇੱਕ ਇਹ ਅਜਿਹੀ ਸਿਉਂਕ ਹੈ ਜਿਹੜੀ ਸਰੀਰ ਨੂੰ ਦਿਨੋਂ ਦਿਨ ਖਾਂਦੀ ਹੈ ਤੇ ਲਗਾਤਾਰ ਵੱਧ ਰਹੀ ਉਮਰ ਹੈ ਜਿਹੜੀ, ਛੇਤੀ ਹੀ ਇਹ ਫਿਰ ਜਿਹੜਾ ਮਾਸ ਆ ਸਾਡੀਆਂ ਹੱਡੀਆਂ ਦੇ ਨਾਲੋਂ ਇਹ ਵੱਖ ਹੋ ਜਾਂਦਾ, ਮਾਸ ਲਮਕਣ ਲੱਗ ਜਾਂਦਾ ਜਿਹੜਾ ਹੱਡੀਆਂ ਦੇ ਨਾਲ ਬੜੀ ਮਜ਼ਬੂਤੀ ਦੇ ਨਾਲ ਲੱਗਿਆ ਹੁੰਦਾ। ਬੁਢਾਪਾ ਇੱਕ, ਜਿਵੇਂ ਕਹਿੰਦੇ ਹੁੰਦੇ ਨਾ ਵੀ ਜਿਹੜਾ ਬੁਢਾਪਾ ਗਾ, ਬੁਢਾਪਾ ਇੱਕ ਜੰਗ ਦੀ ਤਰ੍ਹਾਂ, ਜੰਗਾਲ ਦੀ ਤਰ੍ਹਾਂ, ਜਿਹੜਾ ਮੋਟੇ ਤੋਂ ਮੋਟੇ ਹੱਡ ਨੂੰ, ਸਰੀਰ ਨੂੰ ਆਪਣੀ ਲਪੇਟ 'ਚ ਲੈ ਲੈਂਦਾ। ਸੋ ਆਸ਼ਰਮ ਇਹ ਤਾਂ ਹੀ ਚੱਲ ਰਹੇ ਆ ਜਾਂ ਖੁੱਲ੍ਹ ਰਹੇ ਆ ਕਿ ਅਸੀਂ ਮਾਂ ਪਿਓ ਦਾ ਸਤਿਕਾਰ ਬੰਦ ਕਰਤਾ ਤੇ ਆਪਣੀ ਟੌਰ ਦੀ ਖਾਤਰ ਵੀ ਕੋਈ ਇਹ ਨਾ ਕਹੇ ਵੀ ਇਹਦਾ ਮਾਂ ਪਿਓ ਤੁਸੀਂ ਸਾਂਭਦੇ ਹੋ ਯਾਰ, ਕਿਸੇ ਆਸ਼ਰਮ ਛੱਡਿਓ, ਉੱਥੇ ਦੇ ਆਇਆ ਕਰੋ ਪੰਜ ਸੱਤ ਹਜ਼ਾਰ ਮਹੀਨੇ ਦਾ। ਆਸ਼ਰਮ ਵਾਲਿਆਂ ਦਾ ਜਿਹੜਾ ਦਿਲ ਹੈ, ਉਹਨਾਂ ਦੀ ਡਿਊਟੀ ਪਰਮਾਤਮਾ ਨੇ ਲਾਈ ਆ। ਤੋ ਸੈਂਕੜੇ ਹੀ ਜਿਹੜੇ ਪਰਿਵਾਰ ਆਪਣੇ ਮਾਂ ਪਿਓ ਨੂੰ ਘਰੋਂ ਕੱਢ ਦਿੰਦੇ ਆ, ਉਹ ਵੀਰ ਉਹਨਾਂ ਦੀ ਸੇਵਾ ਕਰਦੇ ਆ। ਜਿਹੜੀਆਂ ਅਸੀਸਾਂ ਫਿਰ ਉਹਨਾਂ ਦੇ ਦਿਲ ਚੋਂ ਨਿਕਲਦੀਆਂ ਨੇ, ਉਹ ਅਸੀਸਾਂ ਉਹਨਾਂ ਵੀਰਾਂ ਨੂੰ ਫਿਰ ਕਿੱਡੀ ਕਾਮਯਾਬੀ ਦੀ ਪੌੜੀ 'ਤੇ ਲੈ ਕੇ ਜਾਣਗੀਆਂ, ਇਹਦੀ ਕਲਪਨਾ ਕਰਨੀ ਮੈਂ ਸਮਝਦਾ ਕਿ ਬਹੁਤ ਦੂਰ ਹੈ। ਬਿਰਧ ਆਸ਼ਰਮਾਂ ਦੀ ਲੋੜ ਹੀ ਨਾ ਪਵੇ। ਬਿਰਧ ਆਸ਼ਰਮਾਂ ਦੇ ਵਿੱਚ ਜਿਹੜੇ ਬਜ਼ੁਰਗ ਨੇ ਜੋੜੇ, ਚਾਹੇ ਮਾਂ ਪਿਓ ਹੋਵੇ, ਚਾਹੇ ਇਕੱਲੀ ਮਾਂ ਹੋਵੇ, ਚਾਹੇ ਇਕੱਲਾ ਬਾਪ ਹੋਵੇ, ਬਿਰਧ ਆਸ਼ਰਮਾਂ ਦੇ ਵਿੱਚ ਉਹ ਨੇ ਜਿਨ੍ਹਾਂ ਦੇ ਬੱਚੇ ਕਰੋੜਾਂਪਤੀ ਨੇ, ਉਹਨਾਂ ਦੇ ਮਾਂ ਪਿਓ ਬਿਰਧ ਆਸ਼ਰਮਾਂ ਦੇ ਵਿੱਚ ਤੁਹਾਨੂੰ ਅਕਸਰ ਹੀ ਦੇਖੇ ਜਾ ਸਕਦੇ ਆ। ਭਾਵੇਂ ਕਿ ਕਈ ਆਸ਼ਰਮਾਂ ਵਾਲੇ ਦੱਸਦੇ ਨਹੀਂ ਹੈ ਵੀ ਇਹ ਫਲਾਣੇ ਦਾ ਪਿਤਾ, ਫਲਾਣੇ ਦੀ ਮਾਂ, ਕਿਉਂਕਿ ਉਹਨਾਂ ਨੂੰ ਇਹ ਕਿਹਾ ਜਾਂਦਾ ਕਿ ਤੁਸੀਂ ਦੱਸਣਾ ਨਹੀਂ ਹੈ। ਸੋ ਸਾਡੇ ਇਨਸਾਨ ਕਹਾਉਣ ਤੇ ਇਹ ਲਾਇਕ ਵੀ ਨਹੀਂ ਹੈ ਚੀਜ਼ਾਂ ਕਿ ਸਾਨੂੰ ਜਨਮ ਦੇਣ ਵਾਲੀ ਮਾਂ, ਨੌ ਮਹੀਨੇ ਸਾਨੂੰ ਉਹਨੇ ਪੇਟ ਦੇ ਵਿੱਚ ਰੱਖਿਆ ਤੇ ਚਾਰ ਮਹੀਨੇ ਉਹਨੇ ਗੋਦ ਦੇ ਵਿੱਚ ਰੱਖਿਆ।
ਆਪ ਗਿੱਲੇ ਤੇ ਪੈ ਕੇ ਸਾਨੂੰ ਸਾਨੂੰ ਛਾਤੀ ਤੇ ਪਾ ਕੇ ਸੁੱਕੇ ਥਾਂ ਰੱਖਿਆ। ਕਿੱਥੇ ਗਿਆ ਉਹ ਮਾਂ ਤੇ ਕਿੱਥੇ ਗਿਆ ਉਹ ਬਾਪ ਜਿਹੜਾ ਸਾਡਾ ਪਹਿਲੇ ਬੋਲ ਤੇ ਸਾਨੂੰ ਸਾਈਕਲ ਤੇ ਬਿਠਾ ਕੇ ਸ਼ਹਿਰ ਨੂੰ ਲੈ ਜਾਂਦਾ ਸੀ। ਸੋ ਆਸ਼ਰਮਾਂ ਦੇ ਵਿੱਚ ਗਿਣਤੀ ਇਸੇ ਕਰਕੇ ਵੱਧ ਰਹੀ ਹੈ ਕਿ ਅਸੀਂ ਆਪਣੇ ਆਪ ਨੂੰ ਸਮਾਰਟ ਸਮਝਣ ਲੱਗ ਗਏ ਹਾਂ ਕਿ ਸਾਡੇ ਘਰੇ ਆਉਣ ਵਾਲਾ ਕੋਈ ਸਾਡਾ ਦੋਸਤ ਮਿੱਤਰ ਇਹ ਨਾ ਕਹੇ ਕਿ ਉਹ ਤੇਰਾ ਪਿਓ ਇੱਥੇ ਪਿਆ, ਕਿਸੇ ਨੂੰ ਇਹ ਨਾ ਪਤਾ ਹੋਵੇ ਵੀ ਇਹਦਾ ਮਾਂ ਪਿਓ ਕਿੱਥੇ ਰਹਿੰਦਾ। ਇਸ ਕਰਕੇ ਵੀ ਗਾਹੇ ਬਗਾਹੇ ਜਿਹੜੇ ਲੋਕ ਆਪਣੇ ਮਾਂ ਪਿਓ ਨੂੰ ਬਿਰਧ ਆਸ਼ਰਮਾਂ ਦੇ ਵਿੱਚ ਛੱਡਦੇ ਆ। ਤੇ ਜਿਹੜੀਆਂ ਸੰਸਥਾਵਾਂ ਦੀ ਮੈਂ ਤੁਹਾਨੂੰ ਨਾਂ ਲਏ ਸੀਗੇ, ਵੀਰ ਮਿੰਟੂ ਜੀ ਤੇ ਵੀਰਪਾਲ ਖਰੋੜ ਜੀ, ਜਿਹੜੀ ਉਹ ਸੇਵਾ ਕਰਦੇ ਆ, ਉਹਨਾਂ ਨੂੰ ਸਲੂਟ ਬਣਦਾ। ਪਰਮਾਤਮਾ ਉਹਨਾਂ ਨੂੰ ਤੰਦਰੁਸਤੀਆਂ ਤੇ ਲੰਬੀਆਂ ਉਮਰਾਂ ਦੇਵੇ, ਹਮੇਸ਼ਾ ਹੀ ਉਹ ਵੀਰ ਚੜ੍ਹਦੀ ਕਲਾ ਦੇ ਵਿੱਚ ਰਹਿਣ। ਜੋ ਉਹਨਾਂ ਨੇ ਇਹ ਬੀੜਾ ਚੁੱਕਿਆ ਜਾਂ ਪਰਮਾਤਮਾ ਨੇ ਉਹਨਾਂ ਨੂੰ ਇਹ ਸੇਵਾ ਲਾਈ ਹੋਈ ਹੈ। ਸੋ ਲਾਹਨਤ ਆ ਸਾਡੇ ਉਹਨਾਂ ਨੌਜਵਾਨਾਂ ਦੇ, ਉਹਨਾਂ ਦੀਆਂ ਪਤਨੀਆਂ ਦੇ, ਜਿਨ੍ਹਾਂ ਨੇ ਆਪਣੇ ਮਾਂ ਪਿਓ ਨੂੰ ਘਰ ਤੋਂ ਕੱਢ ਦਿੱਤਾ ਹੈ ਤੇ ਉਹ ਸੜਕਾਂ ਤੇ ਰੁਲਦੇ ਫਿਰਦੇ ਆ ਤੇ ਆਪ ਉਹ ਐਸ਼ ਪ੍ਰਸਤੀ ਦੀ ਜ਼ਿੰਦਗੀ, ਆਪ ਇੱਕ ਲਗਜ਼ਰੀ ਜ਼ਿੰਦਗੀ, ਚੰਗੀ ਗੱਡੀ, ਚੰਗਾ ਖਾਣਾ ਤੇ ਚੰਗਾ ਵਧੀਆ ਰਹਿਣ ਸਹਿਣ ਰੱਖਣਾ, ਘਰੇ ਨੌਕਰ ਚਾਕਰ ਰੱਖਣੇ ਤੇ ਆਪ ਇੱਕ ਚੀਜ਼ ਇੱਕ ਥਾਂ ਤੋਂ ਚੱਕ ਕੇ ਦੂਜੀ ਥਾਂ ਤੇ ਵੀ ਰੱਖਣੀ ਨਹੀਂ। ਸੋ ਦੋਸਤੋ, ਜਿਹੜਾ ਮਾਂ ਪਿਓ ਆ, ਇਹ ਸਾਡੇ ਘਰ ਦਾ ਬਹੁਤ ਵੱਡਾ ਜਿੰਦਾ ਹੁੰਦੇ ਆ ਸਾਡੇ ਬਜ਼ੁਰਗ। ਜੇਕਰ ਸਾਡੇ ਇਹ ਗੁਆਚ ਜਾਣ ਤਾਂ ਫਿਰ ਸਾਡੇ ਪੱਲੇ ਕੁਛ ਨਹੀਂ ਰਹਿੰਦਾ। ਇੰਨਾ ਕੁ ਜ਼ਰੂਰ ਮੈਂ ਲਾਸਟ ਦੇ ਵਿੱਚ ਕਹੂੰਗਾ ਕਿ ਜੇਕਰ ਕਿਸੇ ਨੂੰ ਮੇਰੀਆਂ ਗੱਲਾਂ ਬੁਰੀਆਂ ਲੱਗੀਆਂ ਹੋਣ ਤਾਂ ਹੋ ਸਕਦਾ ਲੱਗ ਸਕਦੀਆਂ ਨੇ, ਤੁਸੀਂ ਜਿੱਦਾਂ ਦੇ ਮਰਜ਼ੀ ਕਮੈਂਟ ਕਰੋ, ਉਹਦੇ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ। ਪਰ ਇਹ ਕੌੜੀ ਸੱਚਾਈ ਹੈ। ਕਹਿੰਦੇ ਬੋਲਣ ਵਾਸਤੇ ਵੀ ਜਿਗਰਾ ਚਾਹੀਦਾ ਤੇ ਸੁਣਨ ਵਾਸਤੇ ਵੀ ਜਿਗਰਾ ਚਾਹੀਦਾ, ਕਿਉਂਕਿ ਸੱਚ ਹਮੇਸ਼ਾ ਕੌੜਾ ਹੁੰਦਾ। ਅੱਜ ਤੁਸੀਂ ਪੰਜਾਬ ਦੇ ਜਿਹੜੇ ਬਿਰਧ ਆਸ਼ਰਮ ਦੇ ਵਿੱਚ ਮਰਜ਼ੀ ਚਲੇ ਜਾਓ, ਤੁਹਾਨੂੰ ਸੈਂਕੜੇ ਹੀ ਬਜ਼ੁਰਗ ਉੱਥੇ ਤੁਹਾਨੂੰ ਮਿਲ ਜਾਣਗੇ, ਜਿਹੜੇ ਅਕਸਰ ਹੀ ਅਮੀਰ ਘਰਾਣਿਆਂ 'ਚੋਂ ਤੁਹਾਨੂੰ ਮਿਲਣਗੇ। ਮੱਧ ਵਰਗੀ ਪਰਿਵਾਰਾਂ ਵਿੱਚ, ਗਰੀਬ ਪਰਿਵਾਰਾਂ ਦੇ ਵਿੱਚ ਉਹਨਾਂ ਦਾ ਮਾਂ ਪਿਓ ਹਮੇਸ਼ਾ ਹੀ ਇੱਜ਼ਤ ਦੇ ਨਾਲ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਜਾਂਦੇ ਆ ਤੇ ਅਦਬ ਤੇ ਸਤਿਕਾਰ ਦੇ ਨਾਲ ਹੀ ਉਹਨਾਂ ਦਾ ਜਿਹੜਾ ਕ੍ਰੀਮੇਸ਼ਨ ਹੈ, ਕਿਰਿਆ ਕਰਮ ਹੈ, ਜੋ ਸਾਡੇ ਸਮਾਜ ਦੀਆਂ ਰਸਮਾਂ ਨੇ, ਰਿਵਾਜ ਨੇ, ਉਹ ਪੂਰੇ ਕੀਤੇ ਜਾਂਦੇ ਆ।
ਇਹਨਾਂ ਦੇ ਲੋੜਵੰਦ ਪਰਿਵਾਰਾਂ ਦੇ ਜਿਹੜੇ ਮਾਂ ਪਿਓ ਆ, ਉਹ ਹਮੇਸ਼ਾ ਹੀ ਘਰੇ ਆਪਣੇ ਸਵਾਸ ਤਿਆਗਦੇ ਆ, ਆਪਣੇ ਬੱਚਿਆਂ ਦੇ ਵਿੱਚ ਸਵਾਸ ਤਿਆਗਦੇ ਆ। ਪਰ ਜਿਹੜੇ ਅਮੀਰ ਘਰਾਂ ਦੇ ਮਾਂ-ਬਾਪ ਆ ਕੁਝ, ਉਹ ਫਿਰ ਜਾਂ ਤੇ ਸੜਕਾਂ ਤੇ ਮਿਲਦੇ ਆ ਜਾਂ ਫਿਰ ਉਹ ਅਸੀਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਕਿ ਉਹ ਆਪਣੇ ਫਿਰ ਮਾਂ ਪਿਓ ਦੀ ਜਿਹੜੀ ਡੈੱਡ ਬੋਡੀ ਆ, ਉਸ ਬਿਰਧ ਆਸ਼ਰਮ ਚੋਂ ਲਿਆ ਕੇ ਉਹਦਾ ਸੰਸਕਾਰ ਕਰਦੇ ਆ। ਲਾਹਨਤ ਆ ਇਹੋ ਜਿਹੇ ਪੁੱਤਾਂ ਦੇ, ਲਾਹਨਤ ਆ ਇਹੋ ਜਿਹੀਆਂ ਨੂੰਹਾਂ ਦੇ ਕਿ ਅਸੀਂ ਵੱਧ ਰਹੇ ਬਿਰਧ ਆਸ਼ਰਮਾਂ ਦੇ ਵਿੱਚ ਅਸੀਂ ਆਪਦਾ ਯੋਗਦਾਨ ਪਾ ਰਹੇ ਹਾਂ। ਸੋ ਆਓ ਆਪਾਂ ਅੱਜ ਤੋਂ ਹੀ ਇਹ ਤਹੱਈਆ ਕਰੀਏ ਕਿ ਚਾਹੇ ਕੁਛ ਵੀ ਹੋ ਜਾਵੇ, ਅਸੀਂ ਆਪਣੇ ਮਾਂ-ਬਾਪ ਦੀ ਸੇਵਾ ਆਖਰੀ ਸਾਹ ਤੱਕ ਕਰਨੀ ਆ। ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਜਨਮ ਲੈ ਕੇ ਇਸ ਧਰਤੀ ਤੇ ਇਹਨਾਂ ਖੁਸ਼ੀਆਂ ਦਾ, ਇਸ ਸੰਸਾਰੀ ਦੁਨੀਆ ਦਾ ਅਸੀਂ ਨਿੱਘ ਤੇ ਆਨੰਦ ਮਾਣ ਰਹੇ ਹਾਂ। ਸੋ ਸਾਡੀ ਅੱਜ ਦੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਕੱਲ੍ਹ ਨੂੰ ਮਿਲਾਂਗੇ ਤੁਹਾਨੂੰ ਕਿਸੇ ਹੋਰ ਵਿਸ਼ੇ ਦੇ ਨਾਲ। ਉਦੋਂ ਤੱਕ ਲਈ ਆਪਣੇ ਦੋਸਤ ਹਰਪ੍ਰੀਤ ਨੂੰ ਦਿਓ ਇਜਾਜ਼ਤ ਤੇ ਕੱਲ੍ਹ ਮਿਲਦੇ ਹਾਂ ਦੋਸਤੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
Me, me, me.